ਤਿੰਨ ਦਿਨ ਪਹਿਲਾਂ ਮੀਡੀਆ ਦੇ ਵਿੱਚ ਖਬਰਾਂ ਇਹ ਆਈਆਂ ਕਿ ਕੈਨੇਡਾ ਦੇ ਸ਼ਹਿਰ ਸਰੀ ਦੇ ਵਿੱਚ ਕਪਿਲ ਸ਼ਰਮਾ ਕਮੇਡੀਅਨ ਦੇ ਵੱਲੋਂ ਆਪਣਾ CAFE ਖੋਲ੍ਹ ਦਿੱਤਾ ਗਿਆ, ਜਿਹਦਾ ਨਾਮ ਹੈ ਜੀ caps cafe, K A P S cafe, ਥੱਲੇ ਲਿਖਿਆ ਹੋਇਆ ਮੋਟੇ ਅੱਖਰਾਂ ਦੇ ਵਿੱਚ ਕੈਨੇਡਾ। ਇਹਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਪਕਵਾਨ ਬਣਾਏ ਜਾਂਦੇ ਆ। ਇਹਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਖਾਣ ਪੀਣ ਵਾਲੀਆਂ ਚੀਜ਼ਾਂ, ਇਹਦੀ ਖੂਬਸੂਰਤੀ ਤੋਂ ਬਲਹਾਰੇ ਜਾਣ ਨੂੰ ਜੀ ਕਰਦਾ। ਕਪਿਲ ਸ਼ਰਮਾ CAFE ਚੇਨ ਦੇ ਵਿੱਚ ਵੀ ਆਇਆ। ਕਪਿਲ ਸ਼ਰਮਾ ਦੇ ਵੱਲੋਂ ਇਸ ਖੇਤਰ ਦੇ ਵਿੱਚ ਵੀ ਆਪਣੀ ਧਰਮ ਪਤਨੀ ਗਿੰਨੀ ਚਤਰਥ ਦੇ ਨਾਲ ਮਿਲ ਕੇ ਤੇ ਪੈਰ ਧਰਿਆ ਗਿਆ ਤੇ ਵੱਖ-ਵੱਖ ਥਾਵਾਂ ਦੇ ਉੱਤੇ ਹੋਰ ਵੀ ਇਹ CAFE ਖੋਲ੍ਹਣੇ ਆ, ਇਹ ਖਬਰਾਂ ਲਗਾਤਾਰ ਆਉਣ ਲੱਗੀਆਂ। ਪਰ ਤਿੰਨ ਦਿਨ ਬਾਅਦ, ਯਾਨੀ ਕਿ ਕੁਝ ਘੰਟੇ ਪਹਿਲਾਂ ਖਬਰ ਇਹ ਆਈ ਕਿ ਜਿਹਦਾ ਉਦਘਾਟਨ ਕੀਤਾ ਗਿਆ ਜੀ ਤਿੰਨ ਦਿਨ ਪਹਿਲਾਂ ਕੈਪਸ CAFE ਦਾ ਸਰੀ ਦੇ ਵਿੱਚ, ਉਹਦੇ ਤੇ ਨੌ ਗੋਲੀਆਂ ਚਲਾਈਆਂ ਗਈਆਂ। ਨੌ ਗੋਲੀਆਂ ਕਾਰ ਦੇ ਵਿੱਚ ਬੈਠੇ ਵਿਅਕਤੀ ਦੇ ਵੱਲੋਂ ਚਲਾਈਆਂ ਗਈਆਂ। ਲਗਾਤਾਰ ਉਹ ਗੋਲੀਆਂ ਦੀ ਤਾੜ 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 ਕਰਵਾ ਰਿਹਾ ਤੇ ਇਸ ਗੱਲ ਦੀ ਵੀਡੀਓ ਵੀ ਬਣਾਈ ਗਈ ਹੈ ਤੇ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਕੀਤੀ ਗਈ ਹੈ। ਸਵਾਲ ਇਹ ਪੈਦਾ ਹੁੰਦਾ ਜੀ ਕਿ ਕਪਿਲ ਸ਼ਰਮਾ ਦੇ CAFE ਦੇ ਉੱਤੇ ਗੋਲੀਆਂ ਕਿਉਂ ਚੱਲੀਆਂ? ਇਹ ਕਿਹੜਾ ਹਰਖਾ, ਕਿਹੜੇ ਕਾਰਨ ਦੇ ਕਰਕੇ ਉਹਦੇ CAFE ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਤੇ ਗੋਲੀਆਂ ਚਲਾਉਣ ਵਾਲੇ ਕੌਣ ਆ? ਕਪਿਲ ਸ਼ਰਮਾ ਨੂੰ ਆਮ ਤੌਰ ਦੇ ਉੱਤੇ ਅਸੀਂ ਕੋਈ ਧਮਕੀ ਆਈ ਹੋਵੇ ਇਹ ਗੱਲ ਸੁਣੀ ਨਹੀਂ। ਹਾਲਾਂਕਿ ਬਾਲੀਵੁੱਡ ਦੇ ਬਹੁਤ ਸਾਰੇ ਕਲਾਕਾਰਾਂ ਨੂੰ ਜਾਂ ਪੰਜਾਬੀ ਦੇ ਕਈ ਕਲਾਕਾਰਾਂ ਨੂੰ ਸਮੇਂ-ਸਮੇਂ ਤੇ ਧਮਕੀਆਂ ਆਈਆਂ। ਲੋਕਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਖੜਕਣੀ ਸ਼ੁਰੂ ਹੋ ਗਈ ਵੀ ਕਪਿਲ ਸ਼ਰਮਾ ਦੇ ਹੁਣੇ-ਹੁਣੇ ਖੁੱਲੇ CAFE ਦੇ ਉੱਤੇ, ਜਿਹੜਾ ਕਿ ਕੈਨੇਡਾ ਦੇ ਸ਼ਹਿਰ ਸਰੀ ਦੇ ਵਿੱਚ ਖੁੱਲਿਆ, ਇਹਦੇ ਤੇ ਗੋਲੀਆਂ ਚੱਲੀਆਂ ਕਿਉਂ ਆ? ਨਾਲ ਦੀ ਨਾਲ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਵਾਇਰਲ ਹੋਣ ਲੱਗ ਪਈ, ਜਿਹਦੇ ਵਿੱਚ ਦਾਅਵਾ ਕੀਤਾ ਗਿਆ ਜੀ ਕਿ ਹਰਜੀਤ ਸਿੰਘ ਲਾਡੀ ਤੇ ਤੂਫਾਨ ਸਿੰਘ ਨਾਂ ਦੇ ਵਿਅਕਤੀਆਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਕਪਿਲ ਸ਼ਰਮਾ ਨੇ ਆਪਣੇ ਇੱਕ ਸ਼ੋਅ ਦੇ ਵਿੱਚ ਸਿੱਖਾਂ ਦੀ, ਖਾਸ ਕਰਕੇ ਨਿਹੰਗ ਸਿੰਘਾਂ ਦੇ ਉੱਤੇ ਟਿੱਪਣੀ ਕਰਕੇ ਉਹਨਾਂ ਦੇ ਸਨਮਾਨ ਨੂੰ ਸੱਟ ਮਾਰੀ ਸੀ। ਇਹ ਗੱਲ ਕਹੀ ਗਈ ਆ ਮੀਡੀਆ ਦੇ ਵਿੱਚ ਜਿਹੜੀਆਂ ਖਬਰਾਂ ਆਈਆਂ ਕਿ ਉਹਨਾਂ ਦੇ ਵੱਲੋਂ ਕਪਿਲ ਸ਼ਰਮਾ ਨੂੰ ਵਾਰ-ਵਾਰ ਇਸ ਗੱਲ ਨੂੰ ਚਿਤਾਰਨ ਵਾਸਤੇ, ਇਸ ਗੱਲ ਦੇ ਉੱਤੇ ਮਾਫੀ ਮੰਗਣ ਵਾਸਤੇ, ਇਸ ਭੁੱਲ ਨੂੰ ਸੁਧਾਰ ਕਰਨ ਵਾਸਤੇ ਤੇ ਫੋਨ ਕੀਤਾ ਗਿਆ, ਪਰ ਕਪਿਲ ਸ਼ਰਮਾ ਦੇ ਮੈਨੇਜਰ ਦੇ ਵੱਲੋਂ ਚੱਕਿਆ ਗਿਆ। ਜਦੋਂ ਉਹਨਾਂ ਦੀ ਗੱਲ ਸੁਣੀ ਨਹੀਂ ਗਈ, ਇਸ ਕਰਕੇ ਉਹਨਾਂ ਨੇ ਸਭ ਦਾ ਧਿਆਨ ਖਿੱਚਣ ਦੇ ਵਾਸਤੇ ਇਹ ਗੋਲੀਆਂ ਦੀ ਠਾਹ ਠੂਹ ਕਰਾਈ ਆ, ਤਾੜ-ਤਾੜ ਗੋਲੀਆਂ ਚਲਾਈਆਂ। ਹੁਣ ਸਵਾਲ ਇਹ ਪੈਦਾ ਹੁੰਦਾ ਜੀ ਕਿ ਅੱਗੇ ਕੀ ਹੋਊਗਾ? ਪੁਲਿਸ ਦੇ ਵੱਲੋਂ, ਜਿਹੜੀ ਕਿ ਉੱਥੇ ਸਰੀ ਦੀ ਪੁਲਿਸ ਹੈ, ਜਿਹੜੀ ਕੈਨੇਡਾ ਦੀ ਪੁਲਿਸ ਹੈ ਤੇ ਫੋਰੈਂਸਿਕ ਟੀਮ ਦੇ ਵੱਲੋਂ ਇਸ ਮਾਮਲੇ ਦੀ ਹੁਣ ਪੜਤਾਲ ਕੀਤੀ ਜਾ ਰਹੀ ਹੈ। ਕੁਦਰਤੀ ਗੱਲ ਆ ਵੀ ਜਦੋਂ ਕੋਈ ਨਵੀਂ ਦੁਕਾਨ ਖੁੱਲੀ ਹੋਵੇ, ਨਵਾਂ ਕੋਈ ਸਟੋਰ ਖੁੱਲਿਆ ਹੋਵੇ ਕਿਸੇ ਵੀ ਦੇਸ਼ ਦੇ ਵਿੱਚ, ਤੇ ਜਦੋਂ ਇਸ ਤਰੀਕੇ ਦੇ ਨਾਲ ਉੱਥੇ ਕੁਝ ਵਾਪਰ ਜਾਵੇ ਤਾਂ ਉਹਦਾ ਪ੍ਰਭਾਵ ਪਹਿਲਾਂ ਵਾਲਾ ਰਹਿੰਦਾ ਨਹੀਂ। ਤੇ ਕਪਿਲ ਸ਼ਰਮਾ ਦਾ ਇਹ ਸਟੋਰ ਭਵਿੱਖ ਦੇ ਵਿੱਚ ਚੱਲੂਗਾ ਜਾਂ ਨਹੀਂ ਚੱਲੂਗਾ, ਇਹਦੇ ਬਾਰੇ ਤਾਂ ਮੈਨੂੰ ਜਾਣਕਾਰੀ ਨਹੀਂ ਆ, ਪਰ ਇੰਨੀ ਗੱਲ ਜ਼ਰੂਰ ਆ ਕਿ ਕਪਿਲ ਸ਼ਰਮਾ ਦੇ ਨਾਲ ਜੇਕਰ ਸਿੱਖਾਂ ਦੇ ਮਾਮਲੇ ਦੀ ਗੱਲ ਆ, ਜੇਕਰ ਨਿਹੰਗ ਸਿੰਘਾਂ ਦੇ ਉੱਤੇ ਕੀਤੀ ਗਈ ਟਿੱਪਣੀ ਦੇ ਕਰਕੇ ਇਹ ਸਾਰਾ ਕੁਝ ਹੋਇਆ, ਤਾਂ ਉਹ ਟਿੱਪਣੀ ਕਿਹੜੇ ਸ਼ੋਅ ਦੇ ਵਿੱਚ ਕੀਤੀ ਗਈ ਸੀ? ਕੀ ਉਹ ਟੀਵੀ ਸ਼ੋਅ ਦੇ ਵਿੱਚ ਸੀ ਜਾਂ ਜਿਹੜਾ ਹੁਣ ਨੈਟਫਲਿਕਸ ਦੇ ਉੱਤੇ ਸ਼ੋਅ ਚੱਲਦਾ ਇਹਦੇ ਵਿੱਚ ਕੋਈ ਟਿੱਪਣੀ ਕੀਤੀ ਗਈ ਆ? ਇਹਦੇ ਬਾਬਤ ਕੋਈ ਵੀ ਵੇਰਵਾ ਹਾਲੇ ਤੱਕ ਸਪਸ਼ਟ ਤੌਰ ਦੇ ਉੱਤੇ ਸਾਹਮਣੇ ਨਹੀਂ ਆਇਆ। ਹੋ ਸਕਦਾ ਆਮ ਲੋਕਾਂ ਦੇ ਧਿਆਨ ਦੇ ਵਿੱਚ ਇਹ ਗੱਲ ਨਾ ਆਈ ਹੋਵੇ, ਹੋ ਸਕਦਾ ਧਿਆਨ ਦੇ ਵਿੱਚ ਆਈ ਹੋਵੇ, ਪਰ ਇਹ ਕਾਫੀ ਲੰਮਾ ਸਮਾਂ ਪਹਿਲਾਂ ਦੀ ਗੱਲ ਹੋਵੇ, ਹੋ ਸਕਦਾ ਇਹ ਤਾਜ਼ੀ ਗੱਲ ਹੋਵੇ, ਇਹਦੇ ਬਾਰੇ ਲੋਕਾਂ ਨੂੰ ਹਾਲੇ ਗਿਆਨ ਨਹੀਂ। ਸ਼ਾਇਦ ਉਹ ਕਲਿੱਪ ਵੀ ਸਾਹਮਣੇ ਆ ਜੇ ਆਉਂਦੇ ਕੁਝ ਘੰਟਿਆਂ ਦੇ ਵਿੱਚ, ਜਿਹਦੇ ਵਿੱਚ KAPIL SHARMA ਦੇ ਵੱਲੋਂ ਸਿੱਖਾਂ ਦੇ ਬਾਰੇ ਜਾਂ ਨਿਹੰਗ ਸਿੰਘਾਂ ਦੇ ਉੱਤੇ ਕੋਈ ਸਿੱਧੀ ਅਸਿੱਧੀ ਟਿੱਪਣੀ ਕੀਤੀ ਗਈ ਹੋਵੇ, ਜਿਹਦੇ ਕਰਕੇ ਇਹ ਕੁਝ ਹੋਇਆ ਹੋਵੇ। ਪਰ ਇਸ ਤੋਂ ਬਾਅਦ ਹੁਣ ਕੈਨੇਡਾ ਦੇ ਵਿੱਚ ਵਸਦੇ ਲੋਕ ਆ ਜਿਹੜੇ, ਖਾਸ ਕਰਕੇ ਦੁਕਾਨਦਾਰ ਭਾਈਚਾਰਾ, ਖਾਸ ਕਰਕੇ ਜਿਹੜੇ ਉੱਥੋਂ ਦੇ ਬਿਜ਼ਨਸਮੈਨ ਆ, ਉਹਨਾਂ ਦੇ ਮਨ ਦੇ ਵਿੱਚ ਇਹ ਸਹਿਮ ਪਸਰਿਆ ਵੀ ਕੀ ਕਰਾਂਗੇ ਅਸੀਂ ਭਵਿੱਖ ਦੇ ਵਿੱਚ, ਕੱਲ੍ਹ ਨੂੰ ਸਾਨੂੰ ਵੀ ਇਸ ਤਰੀਕੇ ਦੀ ਕੋਈ ਧਮਕੀ ਆ ਸਕਦੀ ਆ, ਸਾਡੇ ਨਾਲ ਵੀ ਕੁਝ ਇਹੋ ਜਿਹੀ ਵਾਰਦਾਤ ਵਾਪਰ ਸਕਦੀ ਆ। ਪਰ ਕਪਿਲ ਨੇ ਹਾਲੇ ਤੱਕ ਇਸ ਮਸਲੇ ਦੇ ਉੱਤੇ ਕੁਝ ਵੀ ਰਿਐਕਟ ਨਹੀਂ ਕੀਤਾ, ਉਹਨੇ ਹਾਲੇ ਤੱਕ ਸਪਸ਼ਟ ਤੌਰ ਦੇ ਉੱਤੇ ਕੁਝ ਵੀ ਨਹੀਂ ਕਿਹਾ। ਨਿਹੰਗ ਸਿੰਘਾਂ ਦੇ ਮਾਮਲੇ ਦੇ ਉੱਤੇ ਜੇਕਰ ਕਿਸੇ ਨੇ ਵੀ ਗਲਤ ਟਿੱਪਣੀ ਕੀਤੀ ਆ, ਅਸੀਂ ਨਿੱਜੀ ਤੌਰ ਦੇ ਉੱਤੇ ਮੰਨਦੇ ਹਾਂ ਜੀ ਕਿ ਇਹ ਗਲਤ ਗੱਲ ਹੈਗੀ ਆ। ਅਸੀਂ ਇਸ ਗੱਲ ਦੇ ਨਾਲ ਹਮੇਸ਼ਾ ਸਹਿਮਤ ਹਾਂ ਕਿ ਸਿੱਖਾਂ ਦੀ ਤੇ ਵੱਖ-ਵੱਖ ਧਰਮਾਂ ਨਾਲ ਜੁੜੇ ਹੋਏ ਹੋਰ ਆਗੂਆਂ ਦੀ ਤੇ ਪੈਰੋਕਾਰਾਂ ਦੇ ਸਤਿਕਾਰ ਦੀ ਗੱਲ ਹੋਣੀ ਹੀ ਚਾਹੀਦੀ ਆ। ਪਰ ਇਹਦੇ ਵਿੱਚ ਦੂਜਾ ਪੱਖ ਆ ਜਿਹੜਾ ਕਿ ਵਿਸ਼ੇ ਤੋਂ ਪਰੇ ਦੀ ਗੱਲ ਆ। ਦੇਖੋ, ਨਿਹੰਗ ਸਿੰਘਾਂ ਦੇ ਉੱਤੇ ਟਿੱਪਣੀ ਬਿਲਕੁਲ ਨਹੀਂ ਹੋਣੀ ਚਾਹੀਦੀ, ਪਰ ਮੈਂ ਹਮੇਸ਼ਾ ਇਹ ਵੀ ਬੇਨਤੀ ਕਰਦਾ ਕਿ ਨਿਹੰਗ ਸਿੰਘ ਜਥੇਬੰਦੀਆਂ ਨੂੰ ਇਹ ਵੀ ਗੱਲ ਕਲੀਅਰ ਕਰਨੀ ਚਾਹੀਦੀ ਆ, ਬਾਕੀ ਲੋਕਾਂ ਨੂੰ ਵੀ ਕਲੀਅਰ ਕਰਨੀ ਚਾਹੀਦੀ ਆ ਕਿ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਹਰ ਤੀਜੇ ਦਿਨ ਕੋਈ ਨਾ ਕੋਈ ਨਵੀਂ ਚੰਦ ਚਾੜ੍ਹ ਦੀ ਖਬਰ ਆਉਂਦੀ ਆ। ਕਦੇ ਕਿਸੇ ਦਾ ਗੁੱਟ ਵੱਢ ਦੇਣਾ, ਕਦੇ ਕਿਸੇ ਦੇ ਬਾਰੇ ਕੁਝ ਮਾੜੀ ਗੱਲ ਕਰ ਦੇਣੀ, ਕਦੇ ਨਸ਼ੇ ਪੱਤੇ ਦੇ ਵਿੱਚ ਕੁਝ ਕਹਿ ਦੇਣਾ, ਕਦੇ ਕਿਸੇ ਦਾ ਕਤਲ ਕਰ ਦੇਣਾ, ਕਦੇ ਕਿਸੇ ਉੱਤੇ ਜਾਨਲੇਵਾ ਹਮਲਾ ਕਰ ਦੇਣਾ, ਕਦੇ ਕਿਸੇ ਦੇ ਬਾਰੇ ਭੱਦੀ ਸ਼ਬਦਾਵਲੀ ਦੀ ਵਰਤੋਂ ਕਰਨੀ। ਤੇ ਦੁੱਖ ਇਸ ਗੱਲ ਦਾ ਕਿ ਨਿਹੰਗ ਸਿੰਘ ਜਥੇਬੰਦੀਆਂ ਨੇ ਇਸ ਵਿਸ਼ੇ ਦੇ ਉੱਤੇ ਕਦੇ ਵੀ ਇਹ ਨਹੀਂ ਕਿਹਾ ਕਿ ਬਾਣੇ ਦੇ ਵਿੱਚ ਫਿਰਦੇ ਹੋਏ ਸਾਰੇ ਲੋਕ ਅਸਲੀ ਨਿਹੰਗ ਹਨ, ਇਹ ਗੱਲ ਜ਼ਰੂਰੀ ਨਹੀਂ ਆ, ਤੇ ਜਿਹੜੇ ਵੀ ਲੋਕ ਬਾਣੇ ਦੇ ਵਿੱਚ ਇਹੋ ਜਿਹੀਆਂ ਹਰਕਤਾਂ ਕਰਦੇ, ਇਹਨਾਂ ਦੇ ਨਾਲ ਸਾਡਾ ਕੋਈ ਸੰਬੰਧ ਨਹੀਂ ਆ। ਜਿੰਨੀ ਦੇਰ ਤੱਕ ਇਹ ਗੱਲ ਕਲੀਅਰ ਨਹੀਂ ਕੀਤੀ ਜਾਂਦੀ, ਮੈਂ ਇਕੱਲੇ ਪੰਜਾਬ ਦੇ ਪ੍ਰਸੰਗ ਦੇ ਵਿੱਚ ਇਹ ਗੱਲ ਕਹਿਣਾ, ਜਿੰਨੀ ਦੇਰ ਤੱਕ ਇਹ ਗੱਲ ਸਾਫ਼ ਨਹੀਂ ਕੀਤੀ ਜਾਂਦੀ, ਓਨੀ ਦੇਰ ਤੱਕ ਲੋਕਾਂ ਦੇ ਮਨਾਂ ਦੇ ਵਿੱਚ ਅਸਲੀ ਤੇ ਨਕਲੀ ਵਾਲਾ ਫਿਰ ਭੇਤ ਬਣਿਆ ਰਹਿਣਾ। ਅੱਜ ਦੇ ਦੌਰ ਦੇ ਵਿੱਚ, ਅੱਜ ਦੀ ਤਰੀਕ ਦੇ ਵਿੱਚ ਪੰਜਾਬ ਦੇ ਵਿੱਚ ਨਕਲੀ ਨਿਹੰਗ ਸਿੰਘ ਕੌਣ ਆ ਤੇ ਅਸਲੀ ਨਿਹੰਗ ਸਿੰਘ ਕੌਣ ਆ, ਇਹਦੇ ਬਾਰੇ ਪਤਾ ਨਹੀਂ ਲੱਗਦਾਗਾ। ਇੱਕ ਵੇਲਾ ਸੀ ਜਦੋਂ ਆ ਗਏ ਨਿਹੰਗ ਬੂਹੇ ਖੋਲ ਦੋ ਨਿਸ਼ੰਗ, ਇਹ ਗੱਲ ਕਹੀ ਜਾਂਦੀ ਸੀ, ਪਰ ਅੱਜ ਦੀ ਤਰੀਕ ਦੇ ਵਿੱਚ ਡਰ ਲੱਗਦਾ। ਅੱਜ ਦੀ ਤਰੀਕ ਦੇ ਵਿੱਚ ਇਸ ਗੱਲ ਦਾ ਪਤਾ ਨਹੀਂ ਲੱਗਦਾਗਾ ਵੀ ਭਾਈ ਇਹ ਵੈਸੇ ਸਿਧਾਂਤਾਂ ਤੋਂ ਸੱਖਣਾ ਬੰਦਾ ਜਾਂ ਇਹ ਬਾਣੇ ਵਾਲਾ ਸਿਧਾਂਤਾਂ ਦੇ ਵਿੱਚ ਪਰਪੱਕ ਬੰਦਾ। ਅਸੀਂ ਗੁਰੂ ਦੀ ਲਾਡਲੀ ਫੌਜ ਦੀ ਕਦਰ ਕਰਦੇ ਹਾਂ, ਪਰ ਇਹ ਗੱਲ ਜ਼ਰੂਰ ਕਲੀਅਰ ਹੋਣੀ ਚਾਹੀਦੀ ਆ ਕਿ ਨਿਹੰਗ ਸਿੰਘ ਅਸਲ ਕੌਣ ਹੈ ਤੇ ਬਾਣੇ ਦੇ ਵਿੱਚ ਕਿਹੜੇ ਲੋਕ ਸਹੀ ਹਨ ਤੇ ਕਿਹੜੇ ਲੋਕ ਗਲਤ ਹਨ। ਖੈਰ, ਜਿਹੜੀ KAPIL SHARMA ਦੇ CAFE ਦੇ ਉੱਤੇ ਫਾਇਰਿੰਗ ਹੋਈ ਆ, ਇਹ ਹੁਣ ਪੁਲਿਸ ਨੇ ਪੜਤਾਲ ਕਰਨੀ ਹੈ ਜੀ ਕਿ ਕਿਵੇਂ ਹੋਇਆ, ਇਹਦੇ ਪਿੱਛੇ ਕੌਣ-ਕੌਣ ਕਸੂਰਵਾਰ ਆ, ਕੌਣ-ਕੌਣ ਜ਼ਿੰਮੇਵਾਰ ਆ, ਜਿਹੜੀ ਪੋਸਟ ਸਾਹਮਣੇ ਆਈ ਆ ਉਹਦੇ ਵਿੱਚ ਕਿੰਨੀ ਕੁ ਸੱਚਾਈ ਆ, ਜਿਹੜੇ ਲੋਕਾਂ ਦੇ ਨਾਂ ਇਹਦੇ ਵਿੱਚ ਆਏ ਆ ਉਹਨਾਂ ਲੋਕਾਂ ਦੇ ਨਾਲ ਸੰਬੰਧਿਤ ਹੋਰ ਕੀ ਜਾਣਕਾਰੀਆਂ ਇਹ ਪੁਲਿਸ ਦੇ ਵੱਲੋਂ ਕਲੀਅਰ ਕੀਤੀ ਜਾਣੀ ਆ ਗੱਲ। ਪਰ ਤੁਹਾਨੂੰ ਚੇਤੇ ਹੋਣਾ, ਇਸ ਤੋਂ ਪਹਿਲਾਂ ਏਪੀ ਢਿੱਲੋਂ ਦੇ ਘਰ ਦੇ ਉੱਤੇ ਵੀ ਗੋਲੀਬਾਰੀ ਹੋਈ ਸੀ।
ਏਪੀ ਢਿੱਲੋਂ ਦੇ ਘਰ ਦੇ ਉੱਤੇ ਜੇ ਮੈਂ ਗਲਤ ਨਾ ਹੋਵਾਂ ਤਾਂ ਪਿਛਲੇ ਸਾਲ ਗੋਲੀਬਾਰੀ ਹੋਈ। ਉਹ ਇਸ ਕਰਕੇ ਕਹਿੰਦੇ ਹੋਈ ਵੀ ਕਿਉਂਕਿ ਸਲਮਾਨ ਖਾਨ ਦੇ ਨਾਲ ਨੇੜਤਾ ਨਾ ਰੱਖੀ ਜਾਵੇ, ਇਸ ਕਰਕੇ ਕੀਤੀ ਗਈ। ਤੁਹਾਨੂੰ ਚੇਤੇ ਹੋਣਾ ਗਿੱਪੀ ਗਰੇਵਾਲ ਦੇ ਘਰ ਤੇ ਵੀ ਫਾਇਰਿੰਗ ਹੋਈ ਸੀ। ਤੁਹਾਨੂੰ ਚੇਤੇ ਹੋਣਾ ਕੈਨੇਡਾ ਦੇ ਵਿੱਚ ਬਹੁਤ ਸਾਰੇ ਹੋਰ ਬਿਜ਼ਨਸਮੈਨਾਂ ਦੇ ਸਟੋਰਾਂ ਦੇ ਉੱਤੇ, ਘਰਾਂ ਦੇ ਉੱਤੇ ਸਮੇਂ-ਸਮੇਂ ਤੇ ਫਾਇਰਿੰਗ ਹੋਈ ਆ। ਮਤਲਬ ਇਹ ਆ ਕਿ ਬਹੁਤ ਕੁਝ ਜਿਵੇਂ ਪੰਜਾਬ ਦੇ ਵਿੱਚ ਚੱਲਦਾ, ਵੱਖ-ਵੱਖ ਕਾਰਨਾਂ ਦੇ ਕਰਕੇ ਹੋਰ ਵੀ ਥਾਵਾਂ ਦੇ ਉੱਤੇ ਇਵੇਂ ਚੱਲੀ ਜਾਂਦਾ। ਸੋ ਲੋਕਾਂ ਦੇ ਮਨਾਂ ਵਿੱਚ ਦਹਿਸ਼ਤ ਵੀ ਪਸਰਦੀ ਆ। ਅਸੀਂ ਇਹ ਚਾਹੁੰਦੇ ਜੀ ਕਿ ਕਪਿਲ ਸ਼ਰਮਾ ਦਾ ਉਹ ਸ਼ੋਅ, ਉਹ ਕਲਿੱਪ, ਉਹ ਵੀਡੀਓ ਜ਼ਰੂਰ ਸਾਹਮਣੇ ਆਵੇ ਜਿਹੜੀ ਕਲਿੱਪ ਦੇ ਵਿੱਚ ਗੱਲ ਨਿਹੰਗ ਸਿੰਘਾਂ ਦੇ ਬਾਰੇ ਕਹੀ ਗਈ ਹੋਣੀ ਆ। ਤੇ ਕੀ ਸੱਚੀ ਮੁੱਚੀ ਸਿਰਫ ਇਹੀ ਕਾਰਨ ਆ ਜਿਹੜਾ ਗੋਲੀਆਂ ਚੱਲਣ ਦਾ, ਜਾਂ ਇਹਦੇ ਪਿੱਛੇ ਕੋਈ ਹੋਰ ਲੁਕਵਾਂ ਕਾਰਨ ਵੀ ਆ? ਇਹ ਗੱਲ ਕਲੀਅਰ ਹੋਣੀ ਚਾਹੀਦੀ ਆ। ਦੂਜੀ ਗੱਲ ਇਹ ਆ ਵੀ ਕੈਨੇਡਾ ਦੇ ਵਿੱਚ ਕਾਨੂੰਨ ਹੈਗਾ ਬਹੁਤ ਲਚਕੀਲਾ। ਬਹੁਤ ਸਾਰੇ ਲੋਕ, ਖਾਸ ਕਰਕੇ ਪੰਜਾਬੀ ਵੀ ਆ, ਬਹੁਤ ਸਾਰੇ ਪੰਜਾਬੀ ਵੱਖ-ਵੱਖ ਗਲਤ ਕੰਮਾਂ ਦੇ ਵਿੱਚ ਵੀ ਜੁੜੇ ਹੋਏ ਆ। ਸਾਰੇ ਪੰਜਾਬੀ ਗਲਤ ਨਹੀਂ, ਪੰਜਾਬੀਆਂ ਨੇ ਆਪਦੀ ਮਿਹਨਤ ਨਾਲ, ਦਿਨ ਰਾਤ ਦੀ ਮੁਸ਼ੱਕਤ ਦੇ ਨਾਲ ਬਹੁਤ ਵੱਡਾ ਨਾਮਣਾ ਵੀ ਖੱਟਿਆ। ਕੈਨੇਡਾ ਦੇ ਵਿੱਚ ਰਹਿ ਕੇ ਦਿਨ ਰਾਤ ਮਿਹਨਤ ਕਰਕੇ ਆਪਦੇ ਪੰਜਾਬ ਦੇ ਵਿੱਚ, ਸੋਹਣੇ ਪੰਜਾਬ ਦੇ ਵਿੱਚ ਪਰਿਵਾਰ ਨੂੰ ਵੀ ਪੈਰ ਸਿਰ ਕੀਤਾ ਤੇ ਗਲੀਆਂ ਨਾਲੀਆਂ ਦੇ ਵਿੱਚ ਵੀ ਯੋਗਦਾਨ ਪਾਇਆ ਤੇ ਬਾਕੀ ਕੰਮਾਂ ਦੇ ਵਿੱਚ ਵੀ। ਪਰ ਹਰ ਰੋਜ਼ ਖਬਰਾਂ ਇਹ ਵੀ ਆਉਂਦੀਆਂ ਵੀ ਕੈਨੇਡਾ ਦੇ ਵਿੱਚ ਜਿਹੜਾ ਫਲਾਣਾ ਕਾਂਡ ਹੋਇਆ, ਇਹਦੇ ਵਿੱਚ ਪੰਜਾਬੀ ਵੀ ਹੈਗੇ ਆ। ਆ ਹੁਣੇ ਖਬਰ ਆਈ ਆ, ਪੀਲ ਪੁਲਿਸ ਦੇ ਹਵਾਲੇ ਨਾਲ ਜਾਣਕਾਰੀ ਆਈ ਆ, ਕੈਨੇਡਾ ਦੇ ਵਿੱਚ ਇੱਕ ਇਹੋ ਜਿਹਾ ਗਰੋਹ ਫੜਿਆ ਗਿਆ। ਇਹ ਗਰੋਹ ਕੀ ਕਰਦਾ ਸੀ? ਸੋਸ਼ਲ ਮੀਡੀਆ ਦੇ ਉੱਤੇ ਅਕਾਊਂਟ ਫੇਕ ਬਣਾ ਕੇ ਤੇ ਉੱਥੇ ਵਸਦੇ ਲੋਕਾਂ ਦੇ ਨਾਲ ਮਿਲਵਰਤਨ ਕਰਦਾ ਸੀ। ਯਾਨੀ ਕਿ ਮੰਨ ਲਓ ਉਦਾਹਰਨ ਦੇ ਤੌਰ ਦੇ ਉੱਤੇ ਤੁਸੀਂ ਫੇਕ ਅਕਾਊਂਟ ਬਣਾ ਲਿਆ, ਕੁੜੀ ਦੇ ਨਾਂ ਤੇ ਬਣਾ ਲਿਆ, ਮੁੰਡੇ ਦੇ ਨਾਂ ਤੇ ਬਣਾ ਲਿਆ, ਬਾਅਦ ਦੇ ਵਿੱਚ ਕਿਸੇ ਨੂੰ ਰਿਕੁਐਸਟ ਭੇਜਤੀ, ਆਪਸ ਦੇ ਵਿੱਚ ਗੱਲੀਂ ਬਾਤੀਂ ਪੈ ਗਏ, ਫਿਰ ਉਹਨੂੰ ਕਿਸੇ ਦਿਨ ਸੁਨਸਾਨ ਥਾਂ ਦੇ ਉੱਤੇ ਸੰਬੰਧਿਤ ਬੰਦੇ ਨੂੰ ਬੁਲਾਉਣਾ ਤੇ ਹਥਿਆਰਾਂ ਦੇ ਜ਼ੋਰ ਦੇ ਉੱਤੇ ਉਹਦੀ ਲੁੱਟ ਖਸੁੱਟ ਕਰ ਲੈਣੀ। ਇਸ ਗਰੋਹ ਨੂੰ ਕਾਬੂ ਕੀਤਾ। ਇਹਦੇ ਵਿੱਚ ਤਿੰਨ ਜਣੇ ਜਿਹੜੇ ਫੜੇ ਗਏ ਆ, ਤਿੰਨੇ ਪੰਜਾਬੀ ਆ, ਤੇ ਜਿਹੜੇ ਦੋ ਜਣੇ ਹਾਲੇ ਤੱਕ ਪੁਲਿਸ ਦੀ ਗ੍ਰਿਫਤ ਦੇ ਵਿੱਚੋਂ ਬਾਹਰ ਆ, ਇਹ ਦੋਵੇਂ ਜਣੇ ਪੰਜਾਬੀ ਆ। ਯਾਨੀ ਕਿ ਕੈਨੇਡਾ ਦੇ ਵਿੱਚ ਜੇਕਰ ਕਿਸੇ ਦੀਆਂ ਗੱਡੀਆਂ ਲੁੱਟੀਆਂ ਜਾਣ, ਉਹਦੇ ਵਿੱਚ ਵੀ ਪੰਜਾਬੀ ਹੁੰਦੇ ਆ। ਜੇ ਕੋਈ ਨਸ਼ੇ ਦੀ ਤਸਕਰੀ ਵਾਲਾ ਕੰਮ ਹੋਵੇ, ਉਹਦੇ 'ਚ ਵੀ ਪੰਜਾਬੀ ਹੁੰਦੇ ਆ। ਜੇ ਇੱਥੇ ਕੋਈ ਫਿਰੌਤੀ ਦੀ ਗੱਲ ਹੋਵੇ, ਉਹਦੇ ਵਿੱਚ ਵੀ ਪੰਜਾਬੀਆਂ ਦੀ ਭਰਮਾਰ ਹੁੰਦੀ ਆ। ਜੇ ਕਿਤੇ ਉੱਦਾਂ ਕੋਈ ਪੁੱਠਾ ਸਿੱਧਾ ਕੰਮ ਹੋਵੇ, ਤਾਂ ਉਹਦੇ ਵਿੱਚ ਵੀ ਪੰਜਾਬੀ ਵੱਡੀ ਗਿਣਤੀ ਦੇ ਵਿੱਚ ਹੁੰਦੇ ਆ। ਇਹਨਾਂ ਕੁਝ ਕੁ ਪੰਜਾਬੀਆਂ ਨੇ ਸਮੁੱਚੇ ਪੰਜਾਬੀਆਂ ਦਾ ਅਕਸ ਖਰਾਬ ਕਰਨ ਦਾ ਠੇਕਾ ਵੀ ਲਿਆ ਹੋਇਆ। ਸੋ ਕਹਿਣ ਦਾ ਭਾਵ ਇਹ ਆ ਕਿ ਕੈਨੇਡਾ ਦੇ ਵਿੱਚ, ਯੂਕੇ ਦੇ ਵਿੱਚ, ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਕਦੇ ਗੋਲੀ ਦੀਆਂ ਖਬਰਾਂ, ਕਦੇ ਫਿਰੌਤੀ ਦੀਆਂ ਖਬਰਾਂ, ਕਦੇ ਮਾਰ ਧਾੜ ਦੀਆਂ ਖਬਰਾਂ ਜਦੋਂ ਆਉਂਦੀਆਂ, ਤਾਂ ਇੱਥੇ ਬੈਠੇ ਪੰਜਾਬੀਆਂ ਦੇ ਮਨ ਦੇ ਵਿੱਚ ਫਿਕਰ ਦਾ ਵਾਧਾ ਹੁੰਦਾ ਕਿ ਯਾਰ ਆਹ ਕੁਝ ਉੱਥੇ ਵੀ ਹੋਈ ਜਾਂਦਾ ਜਿੱਥੇ ਅਸੀਂ ਚੰਗੀ ਜ਼ਿੰਦਗੀ ਦੇ ਲਈ ਗਏ ਆ, ਤੇ ਜਿਹੜਾ ਕੁਝ ਇੱਥੇ ਹੁੰਦਾ ਸੀ ਇਹੀ ਕੁਝ ਉੱਥੇ ਹੋਈ ਜਾਂਦਾ। ਖੈਰ, ਇਹ ਹੁਣ ਸਮਾਂ ਦੱਸੂਗਾ, ਇਹ ਪੁਲਿਸ ਦੀ ਪੜਤਾਲ ਦਾ ਵਿਸ਼ਾ, ਫੋਰੈਂਸਿਕ ਟੀਮਾਂ ਦਾ ਵਿਸ਼ਾ ਕਿ ਭਾਈ ਉੱਥੇ ਕਪਿਲ ਸ਼ਰਮਾ ਦੇ CAFE ਦੇ ਉੱਤੇ ਗੋਲੀਆਂ ਚੱਲਣ ਦਾ ਕਾਰਨ ਕੀ ਆ, ਕਪਿਲ ਸ਼ਰਮਾ ਇਸ ਮਸਲੇ ਦੇ ਉੱਤੇ ਕੀ ਉੱਤਰ ਦਿੰਦਾ, ਇਹਦੇ ਬਾਰੇ ਵੀ ਆਉਣ ਵਾਲੇ ਸਮੇਂ 'ਚ ਪਤਾ ਲੱਗ ਜਾਣਾ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਕਪਿਲ ਸ਼ਰਮਾ ਨੇ ਬਹੁਤ ਮਿਹਨਤ ਕੀਤੀ ਹੈ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਕਪਿਲ ਸ਼ਰਮਾ ਨੇ ਅੱਜ ਬਹੁਤ ਵੱਡਾ ਮੁਕਾਮ ਹਾਸਲ ਕੀਤਾ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਬਾਲੀਵੁੱਡ ਦੇ ਵਿੱਚ ਉਹਦੀ ਤੂਤੀ ਬੋਲਦੀ ਹੈ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਭਾਰਤ ਦੇ ਸਭ ਤੋਂ ਮਹਿੰਗੇ ਕਮੇਡੀਅਨਾਂ ਦੇ ਵਿੱਚੋਂ ਉਹ ਇੱਕ ਹੈ, ਤੇ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਉਹਨੇ ਆਪਣੀ ਕਲਾ ਦੇ ਰਾਹੀਂ ਇਹ ਦੱਸਿਆ ਕਿ ਸਟੈਂਡ ਅਪ ਕਮੇਡੀਅਨ ਕੀ ਹੁੰਦੇ ਆ। ਇਸ ਵੇਲੇ ਨੈਟਫਲਿਕਸ ਦੇ ਉੱਤੇ ਉਹਦਾ ਸ਼ੋਅ ਚੱਲਦਾ, ਜਿਹਦੇ ਵਿੱਚ ਜੱਜਮੈਂਟ ਦੇ ਲਈ ਇਸ ਵੇਲੇ ਜੱਜ ਦੇ ਤੌਰ ਤੇ ਸੋਫਿਆਂ ਦੇ ਉੱਤੇ ਅਰਚਨਾ ਪੂਰਨ ਸਿੰਘ ਵੀ ਆ, ਤੇ ਨਵਜੋਤ ਸਿੰਘ ਸਿੱਧੂ ਨੇ ਵੀ ਲੰਮੇ ਸਮੇਂ ਬਾਅਦ ਉਹਦੇ ਸ਼ੋਅ ਦੇ ਵਿੱਚ ਵਾਪਸੀ ਕੀਤੀ ਆ। ਪਰ ਤਿੰਨ ਕੁ ਦਿਨ ਪਹਿਲਾਂ ਉਹਦੇ CAFE ਦਾ ਉਦਘਾਟਨ ਹੋਇਆ ਹੋਵੇ, ਉਹਦੀ ਸ਼ੁਰੂਆਤ ਹੋਈ ਹੋਵੇ ਤੇ ਲੋਕਾਂ ਦਾ ਚਾਅ ਨਾ ਚੁੱਕਿਆ ਜਾਂਦਾ ਹੋਵੇ ਕਿ ਇਹ ਕੈਪਸ CAFE ਹੈ ਜਿਹੜਾ ਇਹ ਕਪਿਲ ਦਾ, ਇਹਦੇ ਵਿੱਚ ਬਹਿ ਕੇ ਅਸੀਂ ਖਾਣਾ ਪੀਣਾ, ਤੇ ਤਿੰਨ ਦਿਨਾਂ ਬਾਅਦ ਖਬਰ ਆਵੇ ਜੀ ਕਿ ਨੌ ਗੋਲੀਆਂ ਉਹਦੇ CAFE ਦੇ ਉੱਤੇ ਚਲਾਈਆਂ ਗਈਆਂ ਤੇ ਗੱਡੀ ਦੇ ਵਿੱਚ ਬੈਠ ਕੇ ਚਲਾਈਆਂ, ਤੇ ਇਹਦੇ ਵਿੱਚੋਂ ਖਬਰ ਆਵੇ ਜੀ ਕਿ ਨਿਹੰਗ ਸਿੰਘਾਂ ਦੇ ਬਾਰੇ ਗਲਤ ਟਿੱਪਣੀ ਕਰਨ ਦੇ ਕਰਕੇ, ਕੋਈ ਮੰਦੜੀ ਟਿੱਪਣੀ ਕਰਨ ਦੇ ਕਰਕੇ ਇਹ ਸਾਰਾ ਕੁਝ ਹੋਇਆ ਹੋ ਸਕਦਾ। ਸਮੇਂ ਨੇ ਬਿਆਨ ਕਰਨਾ ਵੀ ਇਹਦੇ ਪਿੱਛੇ ਕਿਹੜੇ-ਕਿਹੜੇ ਲੋਕ ਹੋਰ ਨੇ। ਸਮੇਂ ਨੇ ਬਿਆਨ ਕਰਨਾ ਕੀ ਕਪਿਲ ਦੇ ਵੱਲੋਂ ਇਸ ਮਸਲੇ ਦੇ ਉੱਤੇ ਕੋਈ ਟਿੱਪਣੀ ਕੀਤੀ ਜਾਊਗੀ। ਸਮੇਂ ਨੇ ਬਿਆਨ ਕਰਨਾ ਕਿ ਇਸ ਘਟਨਾ ਤੋਂ ਬਾਅਦ ਕਪਿਲ ਸ਼ਰਮਾ ਇਸ CAFE ਨੂੰ ਖੁੱਲ੍ਹਾ ਰੱਖਣਗੇ ਜਾਂ ਇਹਨੂੰ ਪੈਂਦੀ ਸੱਟੇ ਹੀ ਬੰਦ ਕਰ ਦੇਣਗੇ। ਸਮੇਂ ਨੇ ਬਿਆਨ ਕਰਨਾ ਕਿ ਕਪਿਲ ਸ਼ਰਮਾ ਆਪਦੀ ਸਿਕਿਉਰਿਟੀ ਦੇ ਵਿੱਚ ਹੋਰ ਵਾਧਾ ਕਰਨਗੇ। ਸਮੇਂ ਨੇ ਬਿਆਨ ਕਰਨਾ ਕਿ ਉਹ ਕਲਿੱਪ ਕਦੋਂ ਸਾਹਮਣੇ ਆਊਗੀ ਜਿਹਦੇ ਆਧਾਰ ਦੇ ਉੱਤੇ ਇਹ ਗੋਲੀਆਂ ਚੱਲੀਆਂ ਗਈਆਂ ਮੰਨੀਆਂ ਜਾ ਰਹੀਆਂ। ਇਹ ਸਾਰਾ ਕੁਝ ਆਉਣ ਵਾਲੇ ਵਕਤ ਦੇ ਗਰਭ ਦੇ ਵਿੱਚ ਹੈ। ਪਰ ਕਲਾਕਾਰਾਂ ਦੇ ਵਿੱਚ ਇੱਕ ਵਾਰ ਫਿਰ ਡਰ ਦਾ ਮਾਹੌਲ ਹੈ, ਕਿਉਂਕਿ ਮੈਂ ਅਕਸਰ ਇਹ ਗੱਲ ਕਹਿਣਾ ਹੁੰਨਾ, ਕਲਾਕਾਰ ਜਦੋਂ ਪੈਸੇ ਵੀ ਕਮਾਉਂਦਾ, ਕਲਾਕਾਰ ਜਦੋਂ ਵੱਡਾ ਹੁੰਦਾ, ਕਈ ਵਾਰੀ ਗਲਤੀਆਂ ਜਾਣੇ ਅਣਜਾਣੇ ਵੀ ਕਰਦੇ ਆ, ਕਈ ਵਾਰੀ ਗਲਤੀਆਂ ਹੋ ਜਾਂਦੀਆਂ, ਕਈ ਵਾਰੀ ਕੀਤੀਆਂ ਜਾਂਦੀਆਂ, ਪਰ ਉਹਦਾ ਖਮਿਆਜੇ ਦੇ ਤੌਰ ਦੇ ਉੱਤੇ ਫੋਨ ਵੀ ਖੜਕਦੇ ਤੇ ਸਿਕਿਉਰਿਟੀਆਂ ਵੀ ਮਿਲਦੀਆਂ ਤੇ ਕਈ ਵਾਰੀ ਨਹੀਂ ਵੀ ਮਿਲਦੀਆਂ। ਕਪਿਲ ਦੇ ਮਾਮਲੇ ਦੇ ਵਿੱਚ ਕਿਹੜਾ ਮੋੜ ਆਉਂਦਾ, ਇਹ ਵਕਤ ਨੇ ਬਿਆਨ ਕਰਨਾ।